ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਚੋਲਾ ਸਾਹਿਬ ਦਾ ਮੇਲਾ ਪਿੰਡ ਖਡਿਆਲਾ ਤੋਂ ਹੁਸ਼ਿਆਰਪੁਰ ਪਹਿਲੀ ਤਰੀਕ ਨੂੰ ਚੱਲਦਾ। ਪਹਿਲੀ ਤਰੀਕ ਨੂੰ ਆ ਕੇ ਇਹ ਆਪਣੇ ਰਹਿੰਦਾ ਆ ਟਾਂਡੇ, ਟਾਂਡੇ ਤੋਂ ਚੱਲ ਕੇ ਹਰਚੋਵਾਲ, ਹਰਚੋਵਾਲ ਤੋਂ ਅੱਜ ਜਿਹੜਾ 3 ਤਰੀਕ ਨੂੰ ਆ, ਇਹ ਵੱਡੇ ਘੁੰਮਣਾ ਵਿੱਚ ਜਾ ਕੇ ਇਹਨਾਂ ਦਾ ਸਟੇ ਆ। ਸਮੂਹ ਸਾਰੇ ਸਾਡੇ ਇਲਾਕੇ ਦੀਆਂ ਸੰਗਤਾਂ ਇਸ ਚੋਲੇ ਦੇ ਮੇਲੇ ਤੇ ਲੱਖਾਂ ਤਰ੍ਹਾਂ ਦੇ ਪਕਵਾਨ ਲਾ ਕੇ ਅਕਤੂਬਰ ਮਹੀਨੇ ਤੋਂ ਲੈ ਕੇ ਹੁਣ ਤੱਕ ਲੱਖਾਂ ਅਖੰਡ ਪਾਠ ਸਾਹਿਬ ਸਾਰੇ ਰਸਤੇ ਵਿੱਚ ਕਰਾ ਕੇ, ਤੇ ਅੱਜ ਮੈਂ ਸਮਝਦਾ ਕਿ ਜਿਹੜਾ ਸੰਗਤਾਂ ਡੇਰਾ ਬਾਬਾ ਨਾਨਕ ਸਾਹਿਬ ਨੂੰ ਜਾ ਰਹੀਆਂ ਨੇ, ਉਹ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਹਰ ਸਾਲ ਇਹ ਮੇਲਾ ਦਿਨ ਬਰ ਦਿਨ ਵਧਦਾ ਜਾਂਦਾ ਆ। ਜਦੋਂ ਅਸੀਂ ਆਹ ਫੈਕਟਰੀ ਲਾਈ ਸੀ 1998 ਵਿੱਚ, ਤਕਰੀਬਨ 4-5 ਹਜ਼ਾਰ ਤੋਂ ਵੱਧ ਕਦੀ ਸੰਗਤ ਨਹੀਂ ਸੀ ਗਈ, ਪਰ ਅੱਜ 2024 ਵਿੱਚ ਮੈਂ ਸਮਝਦਾ ਕਿ ਲੱਖਾਂ ਸੰਗਤਾਂ ਇਹ ਰਸਤੇ ਥਾਣੀ ਲੰਘ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਸ ਪਵਿੱਤਰ ਚੋਲੇ ਦੇ ਦਰਸ਼ਨ ਕਰਨ ਜਾਂਦੀਆਂ ਨੇ। ਮੈਂ ਸਾਰੀਆਂ ਸੰਗਤਾਂ ਨੂੰ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਜੋਜੜੀ ਕਰਦਾ ਕਿ ਹਰ ਇੱਕ ਦੀ ਮਨੋਕਾਮਨਾ ਪੂਰੀ ਕਰੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਖਾਸ ਕਰਕੇ ਧੰਨਵਾਦ ਕਰਦਾ ਜਿਹੜੇ NDTV ਵਾਲੇ ਸਾਰੇ, 8 ਆਜ ਤੱਕ ਵਾਲੇ, ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇਸ ਆਪਣੇ ਚੈਨਲਾਂ ਰਾਹੀਂ ਵਰਲਡ ਵਿੱਚ ਇਹ ਜਿਹੜਾ ਮੇਲਾ ਵਿਖਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।